ਕੋਈ ਉਦਾਹਰਨ ਦਿਓ। ਤੇ ਜਿਸ ਮਹਾਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਮਨਾ ਰਹੀਆਂ ਨਾ ਸੰਗਤਾਂ, ਗੁਰੂ ਸਵਾਰਿਓ, ਇੱਕ ਦਿਨ ਮੌਤ ਦਾ ਖਦਸ਼ਾ ਹੀ ਸੀ ਅੰਦਰ, ਤੇ ਮੇਰੇ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਇਹ ਬਾਲੜਾ ਜੁੜ ਗਿਆ। ਘਟਨਾ ਕਿੱਦਾਂ ਘਟੀ ਜੀ? ਅਕਤੂਬਰ ਪੰਦਰਾਂ ਸੌ ਉੱਨੀ ਦੇ ਅੰਦਰ ਇਸ ਬੱਚੇ ਦਾ ਜਨਮ ਹੁੰਦਾ ਹੈ ਤੇ ਪਿਤਾ ਦਾ ਨਾਮ ਹੈ ਸੁੰਗਾ ਰੰਧਾਵਾ, ਮਾਤਾ ਦਾ ਨਾਮ ਹੈ ਮਾਤਾ ਗੌਰਾ, ਔਰ ਗੁਰੂ ਸਵਾਰਿਓ ਕੱਥੂ ਨੰਗਲ ਦੀ ਧਰਤੀ ਤੇ ਇਸ ਬੱਚੇ ਦਾ ਪ੍ਰਕਾਸ਼ ਹੋਇਆ। ਤੇ ਜਦੋਂ ਪ੍ਰਕਾਸ਼ ਹੋਇਆ ਤੇ ਮਾਤਾ ਪਿਤਾ ਨੇ ਬੜਾ ਸਿੱਧਾ ਪੱਧਰਾ ਜਿਹਾ ਨਾਮ ਰੱਖ ਦਿੱਤਾ ਜੀ ਉਹਨਾਂ ਦਿਨਾਂ ਦੇ ਵਿੱਚ ਬੂੜਾ। ਤੇ ਬੂੜਾ ਕਰਕੇ ਇਹ ਮਹਾਨ ਸ਼ਖਸੀਅਤ ਜਿਹੜੀ ਉਹ ਪ੍ਰਸਿੱਧ ਹੋ ਗਈ। ਚੱਲਦਿਆਂ ਚੱਲਦਿਆਂ ਸਾਰੇ ਦਾ ਸਾਰਾ ਪਰਿਵਾਰ ਪਿੰਡ ਕੱਥੂ ਨੰਗਲ ਤੋਂ ਚੱਲਦਾ ਹੋਇਆ ਗੁਰੂ ਸਵਾਰਿਓ ਰਮਦਾਸ ਆ ਗਿਆ। ਤੇ ਜਦੋਂ ਰਮਦਾਸ ਆ ਕੇ ਸਾਰੇ ਦਾ ਸਾਰਾ ਪਰਿਵਾਰ ਬਹਿ ਗਿਆ ਨਾ, ਤੇ ਇੱਕ ਦਿਨ ਹਾਕਮਾਂ ਦੇ ਘੋੜੇ ਆਏ, ਹਾਕਮ ਤੇ ਸਮੇਤ ਘੋੜਿਆਂ ਦੇ ਆਏ। ਉਹਨਾਂ ਨੇ ਜੀ ਸਾਰੀ ਫਸਲ ਤਬਾਹ ਕਰ ਦਿੱਤੀ। ਉਸ ਫਸਲ ਦੇ ਵਿੱਚ ਕੁਝ ਪੱਕੀ ਸੀ, ਕੁਝ ਹਰੀ ਜਿਹੀ ਸੀ, ਕੁਝ ਡੱਡਰੀ ਸੀ ਤੇ ਕੁਝ ਅਜੇ ਜੰਮ ਰਹੀ ਸੀ। ਤੇ ਮਨ ਹੀ ਮਨ ਦੇ ਵਿੱਚ ਇੱਕ ਖਦਸ਼ਾ ਆ ਗਿਆ, ਕਹਿੰਦੇ ਵੇਖ ਮਨਾ ਮੇਰਿਆ, ਇਹ ਤੇ ਜ਼ਾਲਮਾਂ ਦੇ ਘੋੜੇ ਨੇ। ਇਹਨਾਂ ਇਹ ਨਹੀਂ ਵੇਖਿਆ ਵੀ ਫਸਲ ਕੱਚੀ ਹੈ ਕਿ ਫਸਲ ਪੱਕੀ ਹੈ ਕਿ ਵੱਢਣ ਵਾਲੀ ਹੈ। ਇਹਨਾਂ ਘੋੜਿਆਂ ਨੇ ਲਿਆ ਕਰਕੇ ਸਾਰੀ ਦੁਨੀਆ ਦੇ ਵਿੱਚ ਗਾਹ ਪਾ ਦਿੱਤਾ ਈ। ਕੀ ਪਤਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਮੌਤ ਰੂਪੀ ਘੋੜਾ ਕਦੋਂ ਆਏ ਤੇ ਕਦੋਂ ਜੀਵ ਆਤਮਾ ਨੂੰ ਦਲ ਕੇ ਇਸ ਦੁਨੀਆ ਦੇ ਵਿੱਚੋਂ ਲੈ ਜਾਏ। ਅੰਦਰ ਇੱਥੇ ਕਾਲਜੇ ਦੇ ਵਿੱਚ ਸੱਟ ਵੱਜ ਗਈ। ਸੱਜਣੋ, ਸੱਚ ਇਹ ਵੇ, ਜਿਸ ਇਨਸਾਨ ਨੂੰ ਮੌਤ ਦੀ ਉਤਸੁਕਤਾ ਜਾਗ ਗਈ, ਗੁਰੂ ਸਵਾਰਿਓ ਕਦੀ ਮਾੜਾ ਕਰਮ ਨਹੀਂ ਜੇ ਕਰਦਾ। ਉਹ ਕਦੀ ਰਿਸ਼ਵਤ ਨਹੀਂ ਲਏਗਾ, ਉਹ ਕਦੀ ਵੱਢੀ ਨਹੀਂ ਲਏਗਾ, ਕਦੀ ਦੋ ਨੰਬਰ ਦੀ ਕਮਾਈ ਨਹੀਂ ਕਰੇਗਾ। ਸੱਜਣੋ, ਜਦੋਂ ਕਾਲਜੇ ਦੇ ਵਿੱਚ ਇਹ ਬਚਨ ਆ ਗਿਆ ਵੀ ਮੌਤ ਬੜੀ ਅਟਲ ਹੈ, ਮੌਤ ਬੜੀ ਬਲਵਾਨ ਹੈ, ਤੇ ਘਰ ਪਰਿਵਾਰ ਨੇ ਖਾਸ ਕਰਕੇ ਮਾਤਾ ਗੌਰਾ ਜੀ ਨੇ ਵੇਖਿਆ ਵੀ ਮੇਰਾ ਕਾਕਾ ਰੁਚੀ ਨਾਲ ਭੋਜਨ ਪ੍ਰਸ਼ਾਦ ਨਹੀਂ ਛਕਦਾ। ਉਹਨਾਂ ਜੀ ਪਿਤਾ ਜੀ ਨਾਲ ਗੱਲ ਕੀਤੀ ਤੇ ਪਿਤਾ ਜੀ ਨੇ ਆਖਿਆ ਕੋਈ ਨਹੀਂ, ਮੁੰਡਾ ਕੁੰਡਾ ਹੈ, ਬਾਰਾਂ ਵਰਿਆਂ ਦੀ ਉਮਰ ਹੋ ਚੁੱਕੀ ਹੈ, ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ, ਹੌਲੀ ਹੌਲੀ ਇਹਦੀ ਦਿਲਚਸਪੀ ਜਿਹੜੀ ਉਹ ਘਰ ਦੇ ਕਾਰੋਬਾਰ 'ਚ ਵੱਧ ਜੇਗੀ। ਤੇ ਪਿਤਾ ਜੀ ਨੇ ਆਖਿਆ ਪੁੱਤ ਆਹ ਫੜ ਲੈ ਪ੍ਰਾਣੀ ਤੇ ਆਓ ਹੀ ਆਪਣੀਆਂ ਮੱਝਾਂ, ਹਰ ਰੋਜ਼ ਤੇਰਾ ਕੰਮ ਹੈ ਇਹਨਾਂ ਮੱਝਾਂ ਨੂੰ ਉਹ ਦੂਰ ਵਾਲੀ ਚਰਾਂਦ ਦੇ ਵਿੱਚ ਚਾਰ ਕੇ ਲੈ ਕੇ ਆਉਣਾ। ਤੇ ਗੁਰੂ ਸਵਾਰਿਓ ਜਦੋਂ ਪ੍ਰਾਣੀ ਫੜ ਕੇ ਮੱਝਾਂ ਨੂੰ ਚਾਰਨ ਵਾਸਤੇ ਜਾਂਦਾ ਹੈ ਨਾ ਬੂੜਾ, ਦਿਮਾਗ ਦੇ ਵਿੱਚ ਇੱਕੋ ਹੀ ਗੱਲ ਘੁੰਮਦੀ ਹੈ ਵੀ ਕਿਤੇ ਮੌਤ ਨਾ ਹੋ ਜਾਏ। ਔਰ ਕਦੀ ਤੁਹਾਡੇ ਨਾਲ ਵੀ ਇੱਦਾਂ ਦੀ ਘਟਨਾ ਘਟੀ ਹੋਊਗੀ, ਰਾਤ ਨੂੰ ਬਿਰਾਜਣ ਲੱਗਿਆ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਜਦੋਂ ਆਪਾਂ ਬਿਰਾਜੀਏ ਤੇ ਕਈ ਵੇਰ ਕੁਦਰਤੀ ਕਿਸੇ ਕੰਮ ਦੇ ਵਿੱਚ ਸਾਡੇ ਦਿਮਾਗ ਦੀ ਘੁੰਡੀ ਫਸ ਜੇ ਨਾ, ਦੋ ਦੋ ਢਾਈ ਢਾਈ ਘੰਟੇ ਜਿੰਨੀ ਦੇਰ ਤੱਕ ਉਹ ਗੱਲ ਕਲੀਅਰ ਨਹੀਂ ਹੁੰਦੀ, ਉਨੀ ਦੇਰ ਤੱਕ ਨੇਤਰਾਂ ਦੇ ਵਿੱਚ ਨੀਂਦ ਕਿੱਥੋਂ। ਬਾਰਾਂ ਵਰਿਆਂ ਦਾ ਕਾਕਾ ਏ, ਮੌਤ ਦਾ ਖਦਸ਼ਾ ਏ, ਮਾਲ ਡੰਗਰ ਨੂੰ ਪਿਆ ਚਾਰਦਾ ਏ, ਦਿਨੇ ਤੇ ਰਾਤ ਮੌਤ ਦੇ ਸਾਏ ਨੇ ਜ਼ਿੰਦਗੀ ਨੂੰ ਘੁੰਮਣ ਘੇਰੀ ਦੇ ਵਿੱਚ ਪਾ ਦਿੱਤਾ ਏ। ਪਰੰਤੂ ਅੱਜ ਮੌਤਾਂ ਤੋਂ ਉੱਤੇ ਕਰਨ ਵਾਲੀ ਅਜ਼ੀਮ ਸ਼ਖਸੀਅਤ ਮੇਰੇ ਧੰਨ ਗੁਰੂ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਰਮਦਾਸ ਦੀ ਜੂਹ ਦੇ ਵਿੱਚ ਆ ਗਏ। ਰਮਦਾਸ ਦੀ ਜੂਹ ਵਿੱਚ ਆ ਕੇ ਮੇਰੀ ਸੱਚੀ ਸਰਕਾਰ ਨੇ ਧੁਰ ਕੀ ਬਾਣੀ ਦਾ ਕੀਰਤਨ ਆਰੰਭ ਕੀਤਾ ਤੇ ਬਚਨ ਦੀ ਵਿਚਾਰ ਆ ਅਕਾਲ ਮੂਰਤ। ਜਿਸ ਸ਼ਖਸੀਅਤ ਦੇ ਉੱਤੇ ਮੌਤ ਦਾ ਪ੍ਰਭਾਵ ਨਹੀਂ, ਅਕਾਲ ਪੁਰਖ ਵਾਹਿਗੁਰੂ ਵੀ ਮੌਤ ਦੇ ਪ੍ਰਭਾਵ ਤੋਂ ਰਹਿਤ ਹੈ। ਅਕਾਲ ਦੇ ਜਿਹੜੇ ਪਿਆਰੇ ਨੇ ਉਹ ਵੀ ਮੌਤ ਦੇ ਭੈ ਤੋਂ ਉੱਤੇ ਨੇ। ਉਹਨਾਂ ਨੇ ਤੇ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡਿਆਸ, ਜੀਵਨ ਦੀਆਂ ਆਸਾਂ ਦਾ ਤਿਆਗ ਕਰਕੇ ਮੌਤ ਨੂੰ ਪ੍ਰਵਾਨ ਕਰਕੇ ਉਹ ਪਿਆਰੇ ਦੇ ਪਿਆਰ ਦੇ ਵਿੱਚ ਓਤ ਪੋਤ ਹੁੰਦੇ ਨੇ। ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਜੀ ਕੀਰਤਨ ਪੈ ਕਰਨ ਤੇ ਕਾਕੇ ਨੇ ਐਦਾਂ ਹੀ ਪ੍ਰਾਣੀ ਫੜੀ ਜੀ ਨਾਲ ਆਣ ਕੇ ਨੇਤਰ ਮੁੰਦ ਕੇ ਸੱਚੀ ਸਰਕਾਰ ਦੇ ਪਾਸੋਂ ਕੀਰਤਨ ਸੁਣਨਾ ਸ਼ੁਰੂ ਕਰ ਦਿੱਤਾ। ਤੇ ਧੁਰ ਕੀ ਬਾਣੀ ਦੇ ਅੰਦਰ ਦਾਤਾਂ ਇਹ ਵੇ ਗੁਰੂ ਸਵਾਰਿਓ, ਭਾਵੇਂ ਕਿਸੇ ਨੂੰ ਅਰਥ ਆਉਂਦੇ ਹੋਣ ਜਾਂ ਨਾ ਆਉਂਦੇ ਹੋਣ, ਪਾਠੀ ਹੋਵੇ ਸੁਰੀਲਾ ਬਾਣੀ ਦਾ ਪਾਠ ਕਰਨ ਵਾਲਾ, ਥਾਂ ਥਾਂ ਤੇ ਜਿੱਥੇ ਅਰਧ ਵਿਸ਼ਰਾਮ ਲੱਗਣਾ ਹੈ ਵਿਸ਼ਰਾਮ ਲਾਏ, ਜਿੱਥੇ ਪੂਰਾ ਵਿਸ਼ਰਾਮ ਲੱਗਣਾ ਹੈ ਪੂਰਾ ਲਾਏ। ਤੇ ਖਿਆਲ ਕਰਿਆ ਜੇ ਵੱਡੇ ਤੋਂ ਵੱਡੇ ਪਰਿੰਦੇ ਵੀ ਖੰਭ ਮਾਰਨ ਤੋਂ ਗੁਰੇਜ਼ ਕਰਦੇ, ਉਹ ਵੀ ਕਹਿੰਦੇ ਬਾਣੀ ਦਾ ਪਾਠ ਸੁਣ ਹੀ ਲਈਏ। ਕੀਰਤਨ ਸੁਣਿਆ ਤੇ ਕੀਰਤਨ ਸੁਣਨ ਦੇ ਨਾਲ ਇੱਥੇ ਕਾਲਜੇ ਜਿੱਥੇ ਮੌਤ ਦਾ ਖਦਸ਼ਾ ਸੀ ਨਾ, ਮੌਤ ਦਾ ਡਰ ਸੀ ਬੈਠਾ, ਉਹਨੇ ਜੀ ਥੋੜਾ ਜਿਹਾ ਠੰਡ ਜੀ ਪਾਈ ਬਾਣੀ ਨੇ। ਤੇ ਜਦੋਂ ਠੰਡ ਪਾਈ, ਕੀਰਤਨ ਸਮਾਪਤ ਹੋਇਆ, ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਜੀ ਨੇ ਤੱਕਿਆ ਕਿ ਸਾਹਮਣੇ ਬੈਠਾ ਹੋਇਆ ਬਾਲਕਾ, ਸੁਰਤ ਜੁੜੀ ਹੋਈ ਹੈ। ਮੇਰੀ ਸੱਚੀ ਸਰਕਾਰ ਨੇ ਸੀਸ ਦੇ ਉੱਤੇ ਹੱਥ ਰੱਖਿਆ, ਗੁਰ ਕੁੰਜੀ ਪਾਹੁਲ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੈ ਅਵਰ ਨਾ ਕੁੰਜੀ ਹੱਥ। ਤਾਕ ਦਾ ਅਰਥ ਹੈ ਜੀ ਦਰਵਾਜ਼ਾ, ਬੂਹਾ। ਗੁਰੂ ਜੀ ਦੀ ਜੋਗ ਅਗਵਾਈ ਤੇ ਸ਼ਬਦ ਦੀ ਭੈ ਭਾਵਨੀ ਤੋਂ ਬਗੈਰ ਮਨ ਦਾ ਦਰਵਾਜ਼ਾ ਖੁੱਲ ਨਹੀਂ ਜੇ ਸਕਦਾ। ਉਹ ਜਿੱਥੇ ਪਏ ਹੋਏ ਨੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਦੋਂ ਨੇਤਰ ਖੋਲੇ ਕਾਕੇ ਨੇ ਤੇ ਦੁੱਧ ਚਿੱਟਾ ਦਾੜਾ, ਮੇਰੇ ਧੰਨ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਹੋਏ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗਲਵੱਕੜੀ ਵਿੱਚ ਲੈ ਕੇ ਆਖਿਆ, ਕਾਕਾ ਆ ਤੇ ਤੇਰੀ ਉਮਰ ਹੱਸਣ ਤੇ ਖੇਡਣ ਦੀ ਹੈ, ਬਾਰਾਂ ਵਰਿਆਂ ਦੀ ਉਮਰ ਸੀ ਬਾਬਾ ਬੁੱਢਾ ਸਾਹਿਬ ਜੀ ਦੀ। ਇਹ ਤੇਰੀ ਉਮਰ ਹੱਸਣ ਖੇਡਣ ਦੀ ਹੈ, ਇਸ ਉਮਰ ਦੇ ਅੰਦਰ ਗੁਰਬਾਣੀ ਕੀਰਤਨ ਦੇ ਨਾਲ ਲਿਵ। ਤੇ ਸੱਜਣੋ ਸੱਚ ਵੇ, ਬੂੜੇ ਨੇ ਉਹ ਗੱਲਾਂ ਫੁੱਟ ਫੁੱਟ ਕੇ ਮੇਰੇ ਨਾਨਕ ਨਿਰੰਕਾਰ ਦੇ ਸਾਹਮਣੇ ਦੱਸਤੀਆਂ। ਬਾਬਾ, ਇੱਕ ਦਿਨ ਜ਼ਾਲਮਾਂ ਦੇ ਘੋੜੇ ਆਏ, ਉਹਨਾਂ ਘੋੜਿਆਂ ਨੇ ਸਾਰੀ ਸਾਡੀ ਫਸਲ ਤਬਾਹ ਕਰ ਦਿੱਤੀ ਤੇ ਉਸੇ ਦਿਨ ਤੋਂ ਇੱਥੇ ਕਾਲਜੇ ਦੇ ਵਿੱਚ ਇੱਕ ਬਚਨ ਬਹਿ ਗਿਆ ਹੈ, ਜਿਵੇਂ ਹਰੀ ਨਹੀਂ ਵੇਖੀ, ਡੱਡਰੀ ਨਹੀਂ ਵੇਖੀ, ਪੱਕੀ ਫਸਲ ਨਹੀਂ ਵੇਖੀ, ਮੇਰਿਆ ਦਾਤਿਆ ਮੈਨੂੰ ਵੀ ਮੌਤ ਦਾ ਭੈ ਬੜਾ ਤੰਗ ਕਰਦਾ ਈ ਉਸ ਦਿਨ ਤੋਂ। ਕੀ ਪਤਾ ਮੌਤ ਮੈਨੂੰ ਬਾਰਾਂ ਵਰਿਆਂ ਵਿੱਚ ਲੈ ਜੇ, ਜਵਾਨੀ ਵਿੱਚ ਲੈ ਜੇ, ਖੌਰੇ ਬੁਢੇਪਾ ਆਉਣਾ ਕਿ ਨਹੀਂ ਆਉਣਾ। ਸੱਚ ਜਾਣਿਓ ਮੇਰੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਰਾਂ ਵਰਿਆਂ ਦੇ ਕਾਕੇ ਨੂੰ ਗਲਵੱਕੜੀ ਵਿੱਚ ਲਿਆ, ਲਾਡ ਕੀਤਾ ਔਰ ਲਾਡ ਕਰਕੇ ਇੱਕ ਗੱਲ ਆਖੀ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮਾਤਾ ਪਿਤਾ ਨੇ ਮੇਰਾ ਨਾਮ ਬੂੜਾ ਰੱਖਿਆ ਹੈ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਬੂੜਿਆ, ਪਰਮਾਤਮਾ ਮੌਤ ਦੇ ਨਾਲੋਂ ਕਈ ਹਿੱਸੇ ਜ਼ਿਆਦਾ ਬਲਵਾਨ ਹੈ। ਜੇ ਤੂੰ ਭੈ ਭਾਵਨੀ ਦੇ ਨਾਲ ਉਸ ਦਾਤੇ ਦੇ ਚਰਨਾਂ ਦੇ ਵਿੱਚ ਜੁੜੇਗਾ ਨਾ, ਜਾਂ ਮੌਤ ਤੇਰੇ ਚਰਨਾਂ ਦੇ ਵਿੱਚ ਨਿਵਾਸ ਰੱਖੇਗੀ। ਕਮਾਲ ਦੀ ਗੱਲ ਮੈਂ ਕਹਿਣਾ, ਉਹ ਗਲਵੱਕੜੀ ਕੈਸੀ ਗਲਵੱਕੜੀ ਸੀ, ਇੱਕ ਸੌ ਪੱਚੀ ਵਰਿਆਂ ਦੀ ਉਮਰ ਉਸ ਗੁਰੂ ਦੇ ਲਾਲ ਨੇ ਜੀਵੀ ਹੈ। ਇੱਕ ਸੌ ਪੱਚੀ ਵਰਿਆਂ ਦੇ ਵਿੱਚੋਂ ਇੱਕ ਸੌ ਤੇਰਾਂ ਵਰੇ ਉਹਨੇ ਮੇਰੇ ਧੰਨ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੀ ਚਾਕਰੀ ਕੀਤੀ, ਨਿਸ਼ਕਾਮਤਾ ਦੇ ਨਾਲ ਸੇਵਾ ਕੀਤੀ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਬਚਨ ਕਹਿ ਕੇ ਚਲੇ ਗਏ। ਕੁਝ ਵਿਦਵਾਨਾਂ ਨੇ ਇੱਥੇ ਇਹ ਵੀ ਬਚਨ ਦਰਜ ਕੀਤਾ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਰਹਿ ਨਾਮ ਦੇ ਦਿੱਤਾ ਉਸ ਵਕਤ ਵੀ ਤੇਰੀਆਂ ਗੱਲਾਂ ਬੜੀਆਂ ਸਿਆਣੀਆਂ ਨੇ, ਸਿਆਣਪ ਤੇਰੇ ਵਿੱਚ ਬੁੱਢਿਆਂ ਵਾਲੀ ਹੈ। ਔਰ ਖਿਆਲ ਕਰਿਓ, ਦੋ ਅਜ਼ੀਮ ਸ਼ਖਸੀਅਤਾਂ ਹੋਈਆਂ ਜਿਹੜੀਆਂ ਅਜ਼ੀਮ ਸ਼ਖਸੀਅਤਾਂ ਨੂੰ ਗੁਰੂ ਸਾਹਿਬਾਨ ਦੇ ਵੱਲੋਂ ਬਾਬੇ ਦੀ ਡਿਗਰੀ ਪ੍ਰਾਪਤ ਹੈ ਜਾਂ ਬਾਬੇ ਪਦ ਦੀ ਦਾਤ ਦੀ ਪ੍ਰਾਪਤੀ ਹੈ। ਪਹਿਲੀ ਹੈ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ, ਉਹਨਾਂ ਨੂੰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਸਾਹਿਬ ਦੀ ਪਦਵੀ ਦੇ ਕਰਕੇ ਨਵਾਜਿਆ ਹੈ। ਤੇ ਦੂਜੀ ਹੈ ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਲਖਤੇ ਜਿਗਰ ਸਤਿਕਾਰਯੋਗ ਬਾਬਾ ਗੁਰਦਿੱਤਾ ਸਾਹਿਬ। ਇਹਨਾਂ ਦੋ ਸ਼ਖਸੀਅਤਾਂ ਨੂੰ ਗੁਰੂ ਸਾਹਿਬਾਨ ਨੇ ਆਪਣੀ ਮੌਜੂਦਗੀ ਦੇ ਅੰਦਰ ਬਾਬਾ ਸ਼ਬਦ ਦੀ ਦਾਤ ਦੇ ਕਰਕੇ ਇਹਨਾਂ ਦੀ ਪਦਵੀ ਨੂੰ ਉੱਚਿਆ ਕੀਤਾ ਹੈ। ਸੱਚ ਜਾਣਿਓ, ਉਸ ਵਕਤ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ, ਕਿਉਂਕਿ ਕਰਤਾਰਪੁਰ ਸਾਹਿਬ ਰਾਵੀ ਦਰਿਆ ਦਾ ਕੰਢਾ, ਤੇ ਮੇਰੇ ਮਹਾਰਾਜ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ ਜੀ ਲੰਬਾ ਸਮਾਂ ਆਪਣੀ ਜ਼ਿੰਦਗੀ ਦੇ ਆਖਰੀ ਅਠਾਰਾਂ ਸਾਲ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਰਤਾਰਪੁਰ ਸਾਹਿਬ ਬਤੀਤ ਕੀਤੇ। ਰਮਦਾਸ ਤੋਂ ਜਾਣਾ, ਕਰਤਾਰਪੁਰ ਸਾਹਿਬ ਕਈ ਕਈ ਦਿਨ ਲਾ ਆਉਣੇ। ਤੇ ਕਮਾਲ ਦੀ ਗੱਲ ਇਹ ਵੇ, ਨੁਕਤਾ ਪਿਆਰਾ ਬੜਾ ਏ ਗੁਰੂ ਸਵਾਰਿਓ, ਜਿਸ ਦੇ ਨਾਲ ਸਾਡਾ ਨੇਹ ਹੋਵੇ ਨਾ, ਅਸੀਂ ਵਲ ਭੰਨ ਕੇ ਉਹਨੂੰ ਮਿਲਣ ਵਾਸਤੇ ਜਾਂਦੇ। ਜਿਹਦੇ ਨਾਲ ਸਾਡਾ ਪਿਆਰ ਹੋਵੇ, ਅਸੀਂ ਵਾਰ-ਵਾਰ ਉਸ ਦਾ ਨਾਮ ਆਪਣੀ ਰਸਨਾ ਤੋਂ ਰੱਟਦੇ। ਬਾਬਾ ਬੁੱਢਾ ਸਾਹਿਬ ਜੀ ਨੂੰ ਮੇਰੇ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮੁਹੱਬਤ ਹੋ ਗਈ, ਸ਼ਬਦ ਦੇ ਨਾਲ ਪਿਆਰ ਹੋ ਗਿਆ। ਕਮਾਲ ਦੀ ਗੱਲ, ਕਰਤਾਰਪੁਰ ਸਾਹਿਬ ਆਉਣਾ, ਫਿਰ ਰਮਦਾਸ ਆ ਜਾਣਾ, ਰਮਦਾਸ ਚਾਰ ਕੁ ਦਿਨ ਰਹਿਣਾ, ਜੀ ਨਾ ਲੱਗਣਾ, ਫਿਰ ਕਰਤਾਰਪੁਰ ਸਾਹਿਬ ਚਲੇ ਜਾਣਾ। ਬਾਬਾ ਬੁੱਢਾ ਸਾਹਿਬ ਬਚਪਨ ਤੋਂ ਹੀ ਬੜਾ ਉਦਮੀ, ਬੜੀ ਘਾਲਣਾ ਵਾਲਾ ਏ। ਅੱਜ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਮਾਤ ਲੋਕ ਤੋਂ ਜਾਣ ਲੱਗੇ, ਤੇ ਜਦੋਂ ਆਖਰੀ ਪ੍ਰੀਖਿਆ ਲਈ ਨਾਲ ਆ ਭਾਈ ਲਹਿਣਾ ਤੇ ਨਾਲ ਆ ਬਾਬਾ ਬੁੱਢਾ ਸਾਹਿਬ। ਜਦੋਂ ਸਾਰੀਆਂ ਸਿੱਖ ਸੰਗਤਾਂ ਘਰਾਂ ਨੂੰ ਮੁੜ ਗਈਆਂ ਨਾ, ਤੇ ਮਹਾਰਾਜ ਨਾਨਕ ਨਿਰੰਕਾਰ ਕਹਿੰਦੇ, ਬੁੱਢਿਆ ਤੂੰ ਕਿਉਂ ਨਹੀਂ ਘਰਾਂ ਨੂੰ ਜਾਂਦਾ? ਤੇ ਇੱਕ ਵਿਦਵਾਨ ਦੇ ਤੇ ਬਚਨ ਇੱਥੋਂ ਤੱਕ ਵੀ ਆ ਵੀ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਏਦਾਂ ਮੋਢੇ ਤੇ ਡਾਂਗ ਰੱਖੀ ਸੀ, ਤੇ ਉਹ ਡਾਂਗ ਬਾਬਾ ਬੁੱਢਾ ਸਾਹਿਬ ਜੀ ਵੱਲ ਉਲਾਰੀ ਵੀ, ਤੇ ਦੋਨੋਂ ਹੱਥ ਜੋੜ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਗੱਲ ਕਹੀ ਸੀ, ਮੇਰਿਆ ਮਾਲਕਾ ਮੇਰਾ ਘਰ ਹੀ ਨਹੀਂ, ਮੈਂ ਘਰ ਕਿਹੜੇ ਮੁੜ ਜਾਵਾਂ? ਤੇ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਦਿਨ ਕਲਾਵੇ ਵਿੱਚ ਲੈ ਕੇ ਗੱਲ ਕਹੀ ਸੀ, ਬੁੱਢਿਆ ਮੈਂ ਤੇਰੇ ਤੋਂ ਕਦੀ ਓਹਲੇ ਨਾ ਹੋਸਾਂ, ਮੈਂ ਕਿਸੇ ਰੂਪ ਵਿੱਚ ਹੋਵਾਂ, ਜਦੋਂ ਵੀ ਹੋਵਾਂ, ਜਿੱਥੇ ਵੀ ਹੋਵਾਂ, ਤੇਰੇ ਕੋਲੋਂ ਲੁਕੀ ਛੁਪੀ ਗੱਲ ਕੋਈ ਨਹੀਂ ਹੋਏਗੀ। ਇਹ ਗੱਲ ਕਹਿ ਕੇ ਮਹਾਰਾਜ ਜੀ ਨੇ ਸੰਗਤ ਦੇ ਵਿੱਚ ਨਵਾਜ ਕੇ ਭੇਜ ਦਿੱਤਾ। ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਜਦੋਂ ਦਾਤ ਦੇਣ ਲੱਗੇ ਨਾ, ਤੇ ਮੇਰੇ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਪੋਥੀ ਸਾਹਿਬ ਰੱਖੀ, ਔਰ ਪੋਥੀ ਸਾਹਿਬ ਬਖਸ਼ ਕੇ ਪਹਿਲਾ ਮੱਥਾ ਗੁਰੂ ਨਾਨਕ ਦੇ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਟੇਕਿਆ, ਔਰ ਦੂਜਾ ਮੱਥਾ ਜਿਹੜਾ ਸੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਟੇਕਿਆ, ਤੇ ਨਾਲ ਦੀ ਨਾਲ ਆਖਿਆ, ਆ ਗੁਰਤਾ ਗੱਦੀ ਦਾ ਤਿਲਕ ਜਿਹੜਾ ਹੈ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਦਿਓ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਜਿਹੜਾ ਤਿਲਕ ਹੈ ਉਹ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਦਿੱਤਾ।
ਮੇਰੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਖਡੂਰ ਸਾਹਿਬ ਆ ਗਏ, ਮਾਤਾ ਵਿਰਾਈ ਸਾਹਿਬ ਜੀ ਦੇ ਘਰ ਆ ਕੇ ਟਿਕ ਗਏ। ਸੰਗਤ ਨੇ ਪੁੱਛਿਆ, ਸੰਗਤ ਬੇਬਲ ਵੀ ਸਤਿਗੁਰੂ ਸੱਚੇ ਪਾਤਸ਼ਾਹ ਮਿਲਦੇ ਨੇ, ਤੇ ਸੰਗਤਾਂ ਫਿਰ ਰਮਦਾਸ ਗਈਆਂ। ਉਥੋਂ ਬਾਬਾ ਬੁੱਢਾ ਸਾਹਿਬ ਜੀ ਨੂੰ ਲਿਆਂਦਾ। ਮਾਤਾ ਵਿਰਾਈ ਸਾਹਿਬ ਜੀ ਦੇ ਬੂਹੇ ਦੇ ਅੱਗੇ ਆਣ ਕੇ ਐਦਾਂ ਕੁੰਡਾ ਖੜਕਾ ਕੇ ਆਖਿਆ, ਮਾਂ ਗੁਰੂ ਕਿੱਥੇ ਹੀ ਸਾਡਾ? ਤੇ ਮਾਤਾ ਵਿਰਾਈ ਨੇ ਇੱਕੋ ਗੱਲ ਕਹੀ, ਵੇ ਬਾਬਿਆ ਬੁੱਢਿਆ, ਤੈਨੂੰ ਕਿੰਨੇ ਦੱਸ ਦਿੱਤਾ ਮੇਰੇ ਘਰ ਦੇ ਵਿੱਚ ਗੁਰੂ ਹੈ? ਤੇ ਬਾਬੇ ਬੁੱਢੇ ਨੇ ਇੱਕ ਗੱਲ ਕਹੀ ਸੀ, ਮਾਂ ਜਿਹਦੇ ਘਰ ਦੇ ਵਿੱਚ ਆ ਕੇ ਗੁਰੂ ਦਾ ਨਿਵਾਸ ਹੋ ਜਾਂਦਾ, ਉਹਦੇ ਮੱਥੇ ਦੀਆਂ ਲਕੀਰਾਂ ਦੱਸ ਦਿੰਦੀਆਂ ਨੇ ਕਿ ਇਹਦੇ ਘਰ ਦੇ ਵਿੱਚ ਗੁਰੂ ਦਾ ਪ੍ਰਕਾਸ਼ ਹੈ। ਕਹਿੰਦੀ ਗੱਲ ਇਹ ਵੇ, ਮੈਨੂੰ ਗੁਰੂ ਦਾ ਹੁਕਮ ਹੈ ਵੀ ਮੈਂ ਦੱਸਣਾ ਕੋਈ ਨਹੀਂ, ਹਾਂ ਤੁਸੀਂ ਕੋਈ ਤਰੀਕਾ ਜੁਗਤ ਵਰਤੋ ਤੇ ਗੁਰੂ ਨੂੰ ਪ੍ਰਗਟ ਕਰ ਲਓ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਗਲਾਂ ਵਿੱਚ ਪਾਓ ਢੋਲਕੀਆਂ ਛੈਣੇ, ਕਰੀਏ ਗੁਰਬਾਣੀ ਦਾ ਕੀਰਤਨ। ਜਦੋਂ ਮਾਤਾ ਵਿਰਾਈ ਦੇ ਬਰੂਹਾਂ ਦੇ ਵਿੱਚ ਖੜੋ ਕੇ ਧੁਰ ਕੀ ਬਾਣੀ ਦਾ ਕੀਰਤਨ ਕੀਤਾ, ਮੇਰੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਅੰਦਰੋਂ ਪ੍ਰਗਟ ਹੋਏ। ਸੱਜਣੋ, ਗੁਰੂ ਅੰਗਦ ਦੇਵ ਮਹਾਰਾਜ ਸੱਚੀ ਸਰਕਾਰ ਦੇ ਵਕਤ ਵੀ ਬਾਬਾ ਬੁੱਢਾ ਸਾਹਿਬ ਜੀ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਅਹਿਮ ਸੇਵਾਵਾਂ ਦਾ ਯੋਗਦਾਨ ਜਿਹੜਾ ਉਹ ਨਿਭਾਉਂਦੇ ਰਹੇ। ਅੱਜ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਦੇਣੀ ਸੀ ਨਾ, ਤੇ ਮੇਰੇ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ। ਆਪਣੀ ਬਾਣੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਪੁਰਦ ਕਰਕੇ ਕਹਿੰਦੇ, ਬਾਬਾ ਬੁੱਢਾ ਜੀ ਆ ਕਿਰਪਾ ਕਰੋ, ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਤੁਸੀਂ ਦੇ। ਗੁਰਤਾ ਗੱਦੀ ਦਾ ਤਿਲਕ ਅੱਜ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਰਹੇ। ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਚਲੇ ਜਾਂਦੇ, ਬੌਲੀ ਸਾਹਿਬ ਦਾ ਨਿਰਮਾਣ ਕਰਨ ਦੀ ਗੱਲ ਆਉਂਦੀ ਤੇ ਪੁੱਛਿਆ ਗਿਆ, ਮਹਾਰਾਜ ਗੁਰੂ ਅਮਰਦਾਸ ਜੀ ਬੌਲੀ ਸਾਹਿਬ ਦਾ ਟੱਕ ਕਿੰਨੇ ਲਾਉਣਾ ਹੈ? ਕਹਿੰਦੇ ਆਓ ਬੈਠਾ ਇਸ ਸੰਗਤ ਦੇ ਵਿੱਚ ਭਾਂਡੇ ਮਾਂਜ ਰਿਹਾ ਬਾਬਾ ਬੁੱਢਾ, ਉਹਨੂੰ ਬੁਲਾ ਕੇ ਲਿਆਓ, ਕਿਉਂਕਿ ਇਹ ਬੌਲੀ ਜੁਗੋ ਜੁਗ ਅਟਲ ਰਹਿਣੀ ਹੈ। ਇਸ ਬੌਲੀ ਦਾ ਟੱਕ ਵੀ ਬਾਬਾ ਬੁੱਢਾ ਸਾਹਿਬ ਦੇ ਹੱਥੋਂ ਲਵਾਉਣਾ ਹੈ। ਸੱਜਣੋ ਸੱਚ ਜਾਣਿਓ, ਬੌਲੀ ਸਾਹਿਬ ਜੀ ਦਾ ਟੱਕ ਵੀ ਬਾਬਾ ਬੁੱਢਾ ਸਾਹਿਬ ਦੀ ਰਹਿਨੁਮਾਈ ਦੇ ਹੇਠ ਲੱਗਾ ਹੈ। ਤੇ ਜਿਸ ਦਿਨ ਦਾਤੂ ਨੇ ਮਹਾਰਾਜ ਜੀ ਨੂੰ ਲੱਤ ਮਾਰੀ ਨਾ, ਤੇ ਮਹਾਰਾਜ ਆਪਣੇ ਨਗਰ ਬਾਸਰ ਕੇ ਚਲੇ ਗਏ। ਤੇ ਸੰਗਤਾਂ ਫਿਰ ਬਾਬੇ ਬੁੱਢੇ ਕੋਲ ਗਈਆਂ, ਬਾਬਿਆ ਬੁੱਢਿਆ ਮਹਾਰਾਜ ਗੁਪਤਵਾਸ ਹੋ ਗਏ ਨੇ, ਲੱਭਦੇ ਕੋਈ ਨਹੀਂ। ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਗੁਰੂ ਅਮਰਦਾਸ ਮਹਾਰਾਜ ਜੀ ਦੀ ਘੋੜੀ ਨੂੰ ਪੁੱਛੋ। ਉਹਨਾਂ ਜੀ ਘੋੜੀ ਲਿਆਂਦੀ, ਘੋੜੀ ਨੂੰ ਸ਼ਿੰਗਾਰ ਦਿੱਤਾ। ਵੇਖੋ ਮਾਲਕ ਨੇ ਜੀਵਾਂ ਜੰਤੂਆਂ ਪਸ਼ੂਆਂ ਨੂੰ ਵੀ ਕਿੰਨੀ ਬਰੀਕ ਬੁੱਧੀ ਦਿੱਤੀ ਹੈ। ਘੋੜੀ ਵੀ ਚਲਦੀ ਚਲਦੀ ਬਾਸਰ ਕੇ ਚਲ ਗਈ ਜੀ, ਜਿੱਥੇ ਗੁਰਦੁਆਰਾ ਸਾਹਿਬ ਸੰਨ ਸਾਹਿਬ ਹੈ, ਉੱਥੇ ਜਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਉਸ ਕੋਠੇ ਦੇ ਮਗਰਲੇ ਪਾਸਿਓਂ ਸੰਨ ਲਾ ਕੇ ਮੇਰੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਨੂੰ ਪ੍ਰਗਟ ਕੀਤਾ। ਮੇਰੀ ਕੌਮ ਦੇ ਅੰਦਰ ਜਦੋਂ ਵੀ ਕਿਤੇ ਦੁਬਿਧਾ ਆਈ, ਕਿਤੇ ਵੀ ਦੁਚਿੱਤਾਪਨ ਆਇਆ, ਬਾਬਾ ਬੁੱਢਾ ਸਾਹਿਬ ਜੀ ਅੱਗੇ ਹੋ ਕੇ ਕੌਮ ਦੇ ਵਿੱਚੋਂ ਦੁਚਿੱਤਾਪਨ ਜਿਹੜਾ ਸੀ ਉਹ ਦੂਰ ਕਰਦੇ ਰਹੇ। ਅੱਜ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਦੇਣੀ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਫਿਰ ਅੱਗੇ ਕੀਤਾ, ਬਾਬਾ ਜੀ ਕਿਰਪਾ ਕਰੋ, ਤੁਸੀਂ ਜੇਠਾ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦਿਓ। ਗੁਰਤਾ ਗੱਦੀ ਦਾ ਤਿਲਕ ਦੇਣ ਤੋਂ ਪਹਿਲਾਂ, ਧੰਨ ਗੁਰੂ ਰਾਮਦਾਸ ਮਹਾਰਾਜ ਬਣਾਉਣ ਤੋਂ ਪਹਿਲਾਂ, ਜਦੋਂ ਚੱਕ ਰਾਮਦਾਸਪੁਰੇ ਦਾ ਨੀਂਹ ਪੱਥਰ ਰੱਖਣਾ ਸੀ ਤੇ ਧਰਤੀ ਵੇਖਣੀ ਸੀ ਨਾ, ਭਾਈ ਜੇਠਾ ਸਾਹਿਬ ਜੀ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਕੇ ਚੱਕ, ਜਿਹਨੂੰ ਜੀ ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਕਹਿੰਦੇ ਆ, ਉਸ ਧਰਤੀ ਦਾ ਨਿਰੀਖਣ ਪਰੀਖਣ ਕਰਨ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਜਿਆ। ਅੱਜ ਜੇਕਰ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਦੀ ਦਾਤ ਦੇਣ ਦੀ ਗੱਲ ਆਈ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਹੱਥੋਂ ਗੁਰਤਾ ਗੱਦੀ ਦੀ ਦਾਤ ਮਿਲੀ। ਗੁਰੂ ਰਾਮਦਾਸ ਮਹਾਰਾਜ ਜੀ ਤੋਂ ਬਾਅਦ ਜਦੋਂ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਦਾ ਸਮਾਂ ਆਉਂਦਾ ਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਦੇ ਵਕਤ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਮੇਰੀ ਕੌਮ ਦੀ ਬਹੁਤ ਵੱਡੀ ਤੇ ਅਜ਼ੀਮ ਸੇਵਾ ਜਿਹੜੀ ਹੈ ਉਹ ਕੀਤੀ ਹੈ। ਔਰ ਖਿਆਲ ਕਰਿਓ, ਬਾਬਾ ਬੁੱਢਾ ਸਾਹਿਬ ਜੀ ਕੌਮ ਦੇ ਅੰਦਰ ਪਰਉਪਕਾਰੀ ਸ਼ਖਸੀਅਤ ਦੇ ਤੌਰ ਤੇ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਦੇ ਸਮੇਂ ਤੱਕ ਉੱਭਰ ਚੁੱਕੇ ਸਨ। ਡੇਢ ਸਾਲ ਦਾ ਸਮਾਂ ਲਾਇਆ, ਡੇਢ ਸਾਲ ਦਾ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਥਾਪਨਾ ਹੋ ਰਹੀ ਸੀ। ਭਾਈ ਗੁਰਦਾਸ ਜੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਰਾਮਸਰ ਸਰੋਵਰ ਸਾਹਿਬ ਦੇ ਕੰਢੇ ਦੇ ਉੱਤੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲਿਖ ਰਹੇ ਸਨ ਤੇ ਜਿਹੜੀਆਂ ਸਿੱਖ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣ ਵਾਸਤੇ ਆਉਂਦੀਆਂ ਸਨ, ਉਹਨਾਂ ਦੀ ਅਗਵਾਈ ਬਾਬਾ ਬੁੱਢਾ ਸਾਹਿਬ ਜੀ ਕਰਦੇ ਸਨ। ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਸਿੱਖ ਸੰਗਤਾਂ ਨੂੰ ਦਾਤਾਂ ਬਾਬਾ ਬੁੱਢਾ ਸਾਹਿਬ ਜੀ ਵੰਡਦੇ ਸਨ। ਤੇ ਅੱਜ ਜਦੋਂ ਡੇਢ ਸਾਲ ਦੀ ਲਗਭਗ ਮਿਹਨਤ ਤੋਂ ਬਾਅਦ ਸਰੂਪ ਸਾਹਿਬ ਤਿਆਰ ਹੋ ਗਏ ਨਾ, ਤੇ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸੋਚਦੇ, ਇੱਦਾਂ ਦਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕਰੀਏ ਤੇ ਗ੍ਰੰਥੀ ਕਿਹਨੂੰ ਸਥਾਪਿਤ ਕਰੀਏ। ਸਾਰੀ ਰਾਤ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਚਦੇ ਰਹੇ, ਵਿਚਾਰਦੇ ਰਹੇ। ਸੰਗਤਾਂ ਇੱਦਾਂ ਹੀ ਸੁੱਤੀਆਂ ਬਿਰਾਜਮਾਨ ਹੋਈਆਂ ਸਨ, ਕਿਉਂਕਿ ਧਰਮਸ਼ਾਲਾ ਹੀ ਰਹਿਣ ਵਾਸਤੇ ਸਨ, ਧਰਮਸ਼ਾਲਾ ਹੀ ਮੱਲ ਅਖਾੜੇ ਸਨ, ਧਰਮਸ਼ਾਲਾ ਹੀ ਘਰ ਸਨ। ਉੱਥੇ ਹੀ ਦੀਵਾਨ ਸੱਜ ਜਾਣਾ, ਉੱਥੇ ਹੀ ਸੰਗਤਾਂ ਨੇ ਸੌਂ ਜਾਣਾ, ਉੱਥੇ ਹੀ ਉੱਠ ਕੇ ਅਗਲੇ ਦਿਨ ਦੀਵਾਨ ਦੀਆਂ ਹਾਜ਼ਰੀਆਂ ਭਰਨੀਆਂ। ਤੇ ਸੰਗਤ ਦੇ ਸਭ ਤੋਂ ਮਗਰਲੇ ਪਾਸੇ ਚਰਨਾਂ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਐਨ ਸੁੱਤੇ ਹੋਏ ਨੇ ਆਪਣੇ ਨਜ਼ਾਰੇ ਦੇ ਵਿੱਚ। ਤੇ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਵਕਤ ਵਿਚਾਰ ਕਰ ਲਈ ਵੀ ਬਾਬਾ ਬੁੱਢਾ ਸਾਹਿਬ ਜੀ ਨੂੰ ਕੱਲ੍ਹ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਤਾਬਿਆ ਬਿਠਾਉਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਰਾਮਸਰ ਸਰੋਵਰ ਸਾਹਿਬ ਦੇ ਕੰਢੇ ਤੋਂ ਨਗਰ ਕੀਰਤਨ ਦੇ ਰੂਪ ਦੇ ਅੰਦਰ ਸੱਜਣੋਂ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਲਿਜਾਇਆ ਗਿਆ ਨਾ, ਤੇ ਸਰੂਪ ਜਿਹੜਾ ਸੀ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਸਰੂਪ ਸਾਹਿਬ ਦੇ ਉੱਤੇ ਚੌਰ ਕਰ ਰਹੇ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਸਰੂਪ ਸਾਹਿਬ ਏਦਾਂ ਟਿਕਾ ਕੇ ਨਾ ਤੇ ਫਿਰ ਸੰਗਤ ਦੇ ਮਗਰਲੇ ਪਾਸੇ ਜਾ ਕੇ ਬਹਿ ਗਏ। ਤੇ ਮੇਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਨਹੀਂ ਬਾਬਾ ਬੁੱਢਾ ਜੀ, ਅੱਜ ਮਗਰ ਬਹਿਣ ਦੀ ਵਾਰੀ ਨਹੀਂ, ਅੱਜ ਤੁਹਾਡੀ ਅੱਗੇ ਲੱਗਣ ਦੀ ਵਾਰੀ ਹੈ। ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਬੈਠੋ। ਤੇ ਬਚਨ ਜਿਹੜੇ ਉਹਨਾਂ ਨੇ ਵਰਤੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਬੁੱਢਾ ਸਾਹਿਬ ਗ੍ਰੰਥ ਤਬ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਸੂਈ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣੇ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। Guru Granth Sahib Maharaj ji ਦੇ ਸਰੂਪ ਦਾ ਪ੍ਰਕਾਸ਼ ਹੋ ਗਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਲਾਹੌਰ ਜਾਂਦੀ ਸ਼ਹੀਦੀ ਹੋ ਜਾਂਦੀ ਹੈ। ਮੈਂ ਸਾਰੇ ਬਚਨ ਨੂੰ ਸੰਖੇਪ ਤੁਹਾਡੀ ਨਜ਼ਰ ਦੇ ਵਿੱਚੋਂ ਦੀ ਲੰਘਾਉਣਾ ਚਾਹੁੰਦਾ। ਤੇ ਜਦੋਂ ਸਾਰੀਆਂ ਸੰਗਤਾਂ ਨੇਤਰਾਂ ਵਿੱਚ ਜਲ ਭਰ ਕੇ ਖੜੋਤੀਆਂ ਸਨ, ਤੇ ਬਜ਼ੁਰਗ ਅਵਸਥਾ ਦੇ ਵਿੱਚ ਹੱਥ ਵਿੱਚ ਡਾਂਗ ਫੜ ਕੇ ਬਾਬਾ ਬੁੱਢਾ ਸਾਹਿਬ ਜੀ ਖੜੋ ਗਏ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਦੇ ਦਿੱਤਾ ਸੀ, ਮੀਰੀ ਪੀਰੀ ਦੀਆਂ ਤਲਵਾਰਾਂ ਉਹਨਾਂ ਦੇ ਗਾਤਰੇ ਪਾ ਦਿੱਤੀਆਂ ਸਨ। ਤੇ ਜਦੋਂ ਸੰਗਤ ਦੇ ਨੇਤਰਾਂ ਦੇ ਵਿੱਚ ਜਲ ਵੇਖਿਆ ਤੇ ਐਉਂ ਡਾਂਗ ਫੜ ਕੇ ਖੜੋ ਕੇ ਕਹਿੰਦੇ, ਸੰਗਤ ਜੀ ਇਹ ਜਲ ਕਾਹਦੇ ਵਾਸਤੇ? ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ? ਇਹ ਮਨ ਤੁਸੀਂ ਵੈਰਾਗ ਦੇ ਵਿੱਚ ਕਿਉਂ ਲੈ ਕੇ ਗਏ ਹੋ? ਮੇਰਾ ਤੇ ਸਤਿਗੁਰ ਬਹੁਤ ਵੱਡਾ ਤਾਕਤਵਰ ਹੈ। ਆਓ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਡੁੱਲੇ ਹੋਏ ਖੂਨ ਦਾ ਬਦਲਾ ਲਈਏ। ਹੈੱਡ ਗ੍ਰੰਥੀ ਦੀ ਗ੍ਰੰਥੀ ਸਾਹਿਬ ਦੀ ਪੋਸਟ ਕਿੰਨੀ ਉੱਚੀ ਹੈ। ਗੁਰੂ ਸਵਾਰਿਓ, ਜਦੋਂ ਬਾਬਾ ਬੁੱਢਾ ਸਾਹਿਬ ਨੇ ਵੰਗਾਰ ਪਾਈ ਨਾ, ਪਹਿਲੇ ਦਿਨ ਤਕਰੀਰ ਕੀਤੀ ਭਰਵੀਂ, ਤੇ ਪੰਜ ਸੌ ਨੌਜਵਾਨ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਨੂੰ ਸਰਵਣ ਕਰਕੇ ਮਹਾਰਾਜ ਜੀ ਦੀ ਤਾਬਿਆ ਆ ਕੇ ਬਹਿ ਗਿਆ, ਖੜੋ ਗਿਆ। ਕਹਿੰਦਾ, ਮਾਲਕੋ ਦੋ ਵਕਤ ਦਾ ਪ੍ਰਸ਼ਾਦਾ ਦੇ ਦਿਓ ਛੇ ਮਹੀਨੇ ਇੱਕ ਕੁੜਤਾ ਦੇ ਦਿਓ ਤੇ ਸਿਰ ਨੂੰ ਢੱਕਣ ਵਾਸਤੇ ਛੇ ਮਹੀਨੇ ਇੱਕ ਭੂਰਾ ਦੇ ਦਿਓ। ਸਰੀਰ ਰੂਪੀ ਬਰਤਨ ਭਾਂਡੇ ਨੂੰ ਜਦੋਂ ਮਰਜੀ, ਜਿੱਥੇ ਮਰਜੀ, ਜਿਹੜੀ ਮਰਜੀ ਥਾਂ ਤੇ ਭੰਨ ਲਿਓ, ਪਰਵਾਹ ਹੀ ਕੋਈ ਨਹੀਂ। ਪੰਜ ਸੌ ਸਰਲੱਤ ਜਵਾਨ ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਨੂੰ ਸਰਵਣ ਕਰਕੇ ਗੁਰੂ ਸਵਾਰਿਓ ਪਹਿਲੇ ਦਿਨ ਹਾਜ਼ਰ ਹੋ ਗਿਆ। ਮਹਾਰਾਜ ਜੀ ਨੇ ਥੜਾ ਬਣਾਇਆ ਔਰ ਜਿਹਨੂੰ ਆਪਾਂ ਅਕਾਲ ਤਖਤ ਸਾਹਿਬ ਕਹਿੰਦੇ ਆ, ਤਵਾਰੀਖ ਕਹਿੰਦੀ ਕਿਸੀ ਰਾਜ ਨੇ ਹੱਥ ਲਗਾਇਓ, ਬੁੱਢੇ ਅਰ ਗੁਰਦਾਸ ਬਣਾਇਓ। ਅਕਾਲ ਤਖਤ ਸਾਹਿਬ ਦਾ ਨਿਰਮਾਣ ਵੀ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਕੀਤਾ ਹੈ। ਮਹਾਰਾਜ ਜੀ ਨੇ ਜੰਗਾਂ ਕੀਤੀਆਂ, ਬਾਬਾ ਬੁੱਢਾ ਸਾਹਿਬ ਜੀ ਨਾਲ ਰਹੇ। ਅੱਜ ਜਦੋਂ ਦੂਜੀ ਜੰਗ ਸ਼੍ਰੀ ਹਰਗੋਬਿੰਦਪੁਰੇ ਦੀ ਸੀ ਨਾ, ਕਹਿੰਦੇ ਮਹਾਰਾਜ ਸਰੀਰ ਨਤਾਣਾ ਹੋ ਗਿਆ, ਮੈਨੂੰ ਆਗਿਆ ਦੇ ਦਿਓ, ਮੈਂ ਬੀੜ ਸਾਹਿਬ ਚਲ ਜਾ। ਮਹਾਰਾਜ ਜੀ ਨੇ ਆਗਿਆ ਦੇ ਦਿੱਤੀ ਤੇ ਜਦੋਂ ਸੱਚੀ ਸਰਕਾਰ ਨੇ ਜੰਗ ਜਿੱਤ ਲਈ, ਬਾਬਾ ਬੁੱਢਾ ਸਾਹਿਬ ਜੀ ਵਧਾਈ ਦੇਣ ਵਾਸਤੇ ਮਹਾਰਾਜ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਮਹਾਰਾਜ ਜੀ ਨੇ ਬੜਾ ਪਿਆਰ ਕੀਤਾ, ਕਿਉਂਕਿ ਵੱਡੇ ਗੁਰੂ ਸਾਹਿਬਾਨ ਦਾ ਸਮਕਾਲੀ ਗੁਰਸਿੱਖ ਸੀ। ਅੱਜ ਨੇਤਰ ਮੁੰਦ ਕੇ ਕਹਿਣ ਲੱਗਾ, ਮਹਾਰਾਜ ਹੁਣ ਸਰੀਰ ਸੇਵਾ ਤੋਂ ਅਸਮਰੱਥ ਹੈ, ਕਿਰਪਾ ਕਰੋ ਮੈਂ ਰਮਦਾਸ ਦੀ ਧਰਤੀ ਤੇ ਆਪਣੇ ਜੱਦੀ ਪਿੰਡ ਜਾਣਾ ਚਾਹੁੰਦਾ, ਰਹਿਮਤ ਕਰੋ। ਤੇ ਮਹਾਰਾਜ ਜੀ ਨੇ ਪਿਆਰ ਦਿੱਤਾ, ਕਹਿੰਦੇ ਬਾਬਾ ਜੀ ਜਾ ਸਕਦੇ ਤੁਸੀਂ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤੁਰਨ ਲੱਗਿਆ ਇੱਕ ਗੱਲ ਆਖੀ ਸੀ, ਕਿਰਪਾ ਕਰਿਓ ਮੈਂ ਇਸ ਦੁਨੀਆ ਦੇ ਵਿੱਚੋਂ ਹੁਣ ਜਾਣਾ ਹੈ ਚਲੇ, ਤੇ ਮੇਰੇ ਅੰਦਰ ਦੀ ਰੀਝ ਹੈ ਕਿ ਸਤਿਗੁਰੂ ਜਦੋਂ ਮੈਂ ਇਸ ਦੁਨੀਆ ਵਿੱਚੋਂ ਕੂਚ ਕਰਾਂ ਨਾ, ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤੁਸੀਂ ਮੇਰੇ ਨੇਤਰਾਂ ਦੇ ਮੂਹਰੇ ਹੋਵੋ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਬਾਬਾ ਬੁੱਢਾ ਸਾਹਿਬ ਨੂੰ ਪਿਆਰ ਬੜਾ ਕਰਦੇ ਸਨ, ਸਾਰੇ ਗੁਰੂ ਸਾਹਿਬਾਨ ਬੜਾ ਪਿਆਰ ਕਰਦੇ ਸਨ। ਤੇ ਅੱਜ ਜਦੋਂ ਰਮਦਾਸ ਚਲੇ ਗਏ, ਸਵਾਸ ਪੂਰੇ ਹੋਣ ਲੱਗੇ ਤੇ ਮਹਾਰਾਜ ਜੀ ਦੇ ਗੁਰਸਿੱਖ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਸੁਨੇਹਾ ਘੱਲ ਦਿੱਤਾ ਵੀ ਜਲਦੀ ਨਾਲ ਆਓ। ਤੇ ਮਹਾਰਾਜ ਜੀ ਨੇ ਸਾਰੇ ਰੁਝੇਵਿਆਂ ਦਾ ਤਿਆਗ ਕਰਕੇ ਜਦੋਂ ਰਮਦਾਸ ਦੀ ਧਰਤੀ ਤੇ ਗਏ ਨਾ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਤਾ ਨੇਤਰ ਮੁੰਦੇ, ਨਾਲ ਦੇ ਸਿੱਖ ਨੇ ਦੱਸਿਆ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆ ਗਏ। ਸਰੀਰ ਇੰਨਾ ਨਤਾਣਾ, ਜਿੰਦ ਜਿਹੜੀ ਹੈ ਅਗਲੇ ਪਾਸੇ ਨੂੰ ਤੁਰਨ ਵਾਸਤੇ, ਰਵਾਨਾ ਹੋਣ ਵਾਸਤੇ ਤਿਆਰੀ ਕਰੀ ਬੈਠੀ ਹੈ, ਪਰੰਤੂ ਜਿਹੜਾ ਅੰਦਰਲਾ ਮਨੂ ਹੈ ਕਹਿੰਦਾ ਨਹੀਂ, ਅਜੇ ਵੀ ਰੱਜ ਰੱਜ ਕੇ ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਸਰੂਪ ਦੇ ਦਰਸ਼ਨ ਕਰ ਲਾਂ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਅੰਮ੍ਰਿਤ ਪਵਿੱਤਰ ਸੀਸ ਨੂੰ ਆਪਣੀ ਗੋਦੀ ਦੇ ਵਿੱਚ ਰੱਖ ਲਿਆ। ਪੁਰਾਣੀਆਂ ਗੱਲਾਂ ਸ਼ੁਰੂ ਹੋ ਗਈਆਂ ਔਰ ਗੁਰੂ ਸਵਾਰਿਓ ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬਾਬਾ ਜੀ ਕਿਰਪਾ ਕਰਕੇ ਵੱਡੇ ਗੁਰੂ ਸਾਹਿਬਾਨ ਦਾ ਕੋਈ ਇਤਿਹਾਸ ਸੁਣਾਓ। ਤੇ ਖਿਆਲ ਕਰਿਓ, ਮੇਰੇ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਆ ਮੈਂ ਤੁਹਾਨੂੰ ਇਤਿਹਾਸ ਸੁਣਾਵਾਂ। ਉਹਨਾਂ ਨੇ ਜੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰ ਦਿੱਤਾ। ਚੱਲਦਿਆਂ ਚੱਲਦਿਆਂ ਜਦੋਂ ਜਿੰਨੀ ਨਾਮ ਧਿਆਇਆ ਗੈ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੰਨੀ ਗੱਲ ਕਹਿੰਦਿਆਂ ਕਹਿੰਦੇ ਜੇ ਸਾਰੇ ਗੁਰੂ ਸਾਹਿਬਾਨ ਦਾ ਇਤਿਹਾਸ ਸਰਵਣ ਕਰਨਾ ਹੀ ਨਾ, ਤੇ ਜਪਜੀ ਸਾਹਿਬ ਦਾ ਪਾਠ ਕਰ ਲਿਆ ਕਰੋ ਜੇ, ਸਾਰੇ ਗੁਰੂ ਸਾਹਿਬਾਨ ਦਾ ਇਤਿਹਾਸ ਵਿੱਚ ਆ ਜਾਏਗਾ। ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਬਾਬਾ ਬੁੱਢਾ ਸਾਹਿਬ ਜੀ ਨੇ ਨੇਤਰ ਮੁੰਦ ਲਏ ਔਰ ਗੁਰੂ ਸਵਾਰਿਓ ਸਰੀਰ ਦਾ ਇਸ਼ਨਾਨ ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਹੱਥੀਂ ਕਰਵਾਇਆ। ਔਰ ਤਵਾਰੀਖ ਕਹਿੰਦੀ ਹੈ, ਇੱਕ ਪਾਸੇ ਜਿਹੜਾ ਬਾਬਾ ਬੁੱਢਾ ਸਾਹਿਬ ਦਾ ਸਰੀਰ ਸੀ ਉਹਨੂੰ ਭਾਈ ਭਾਨੇ ਨੇ ਮੋਢਾ ਦਿੱਤਾ, ਦੂਸਰੇ ਪਾਸੇ ਭਾਈ ਪਿਰਾਣੇ ਨੇ ਦਿੱਤਾ, ਤੀਸਰੇ ਪਾਸੇ ਬਹਾਦਰ ਬਿਧੀ ਚੰਦ ਸਾਹਿਬ ਨੇ ਮੋਢਾ ਦਿੱਤਾ, ਔਰ ਚੌਥੇ ਪਾਸੇ ਮੇਰੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਮੋਢਾ ਦਿੱਤਾ। ਤੇ ਤਵਾਰੀਖ ਕਹਿੰਦੀ ਜਦੋਂ ਏਦਾਂ ਚਿਖਾ ਚਿਣੀ ਨਾ, ਚਿਤਾ ਉੱਪਰੇ ਜਬ ਧਰੀ ਸਾਹਿਬ ਬੁੱਢੇ ਦੇ, ਸ਼੍ਰੀ ਹਰਗੋਬਿੰਦ ਤੇ ਨੈਣ ਤੇ ਚੱਲਿਓ ਨੀਰ ਅਸਨੇ। ਜਦੋਂ ਐਦਾਂ ਅਗਨ ਭੇਟ ਕਰਨ ਲੱਗੇ ਨਾ ਸਰੀਰ ਨੂੰ ਮਹਾਰਾਜ ਜੀ ਦੇ, ਬਾਬਾ ਬੁੱਢਾ ਸਾਹਿਬ ਜੀ ਦੇ, ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਜਿਗਰਾ ਬੜਾ ਵੱਡਾ, ਦਿਲ ਬੜਾ ਵੱਡਾ, ਪਰੰਤੂ ਛੇ ਗੁਰੂ ਸਾਹਿਬਾਨ ਦੇ ਗੁਰੂ ਸਰੂਪ ਦੇ ਵਿੱਚ ਦਰਸ਼ਨ ਕਰਨ ਵਾਲੇ ਉਸ ਵਕਤ ਗੁਰੂ ਹਰਰਾਏ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਵੀ ਸਰੀਰਕ ਚੋਲੇ ਵਿੱਚ ਮੌਜੂਦ ਸਨ, ਪਰੰਤੂ ਉਹਨਾਂ ਕੋਲ ਗੁਰੂ ਪਦਵੀ ਨਹੀਂ ਸੀ। ਔਰ ਪੰਜ ਗੁਰੂ ਸਾਹਿਬਾਨ ਨੂੰ ਗੁਰਤਾ ਗੱਦੀ ਦਾ ਤਿਲਕ ਦੇਣ ਵਾਲੇ ਬਾਬਾ ਬੁੱਢਾ ਸਾਹਿਬ ਸੱਚੀ ਸਰਕਾਰ ਨੂੰ ਜਦੋਂ ਉਹਨਾਂ ਦੇ ਸਰੀਰ ਨੂੰ ਅਗਨ ਭੇਟ ਕਰਨ ਲੱਗੇ, ਮੇਰੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੱਚੀ ਸਰਕਾਰ ਦੇ ਨੇਤਰਾਂ ਦੇ ਵਿੱਚੋਂ ਨੀਰ ਦੀ ਝੜੀ ਲੱਗ ਗਈ। ਇੱਦਾਂ ਦੀ ਅਜ਼ੀਮ ਸ਼ਖਸੀਅਤ ਸੀ ਬਾਬਾ ਬੁੱਢਾ ਸਾਹਿਬ। ਟੋਟਲ ਉਮਰ ਇੱਕ ਸੌ ਪੱਚੀ ਸਾਲ ਹੰਢਾਈ ਬਾਬਾ ਬੁੱਢਾ ਸਾਹਿਬ ਨੇ। ਉਹਨਾਂ ਇੱਕ ਸੌ ਪੱਚੀ ਸਾਲਾਂ ਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਜੋੜੇ ਹੀ ਝਾੜੇ, ਸੇਵਾ ਹੀ ਕੀਤੀ ਗ੍ਰੰਥੀ ਸਾਹਿਬ ਦੀ। ਜਦੋਂ ਵੀ ਕੌਮ ਦੇ ਵਿੱਚ ਕੋਈ ਦੁਬਿਧਾ ਆਈ, ਬਾਬਾ ਬੁੱਢਾ ਐਉਂ ਡਾਂਗ ਫੜ ਕੇ ਅੱਗੇ ਆ ਗਿਆ। ਭਾਵੇਂ ਉਹ ਗਵਾਲੀਅਰ ਦੀ ਧਰਤੀ ਤੇ ਜਾ ਕੇ ਚੌਂਕੀਆਂ ਕੱਢਣ ਦੀ ਗੱਲ ਹੋਵੇ ਜਾਂ ਪ੍ਰਿਥੀ ਚੰਦ ਦੇ ਵੱਲੋਂ ਲੰਗਰ ਦੀ ਨਾਕਾਬੰਦੀ ਕਰਨ ਤੇ ਪਿੱਪਲੀ ਸਾਹਿਬ ਵਾਲੀ ਥਾਂ ਤੇ ਜਾ ਕੇ ਸਿੱਖ ਸੰਗਤਾਂ ਨੂੰ ਉਪਦੇਸ਼ ਦੇਣ।